ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੌਪਈ ਸਾਹਿਬ ਪੰਜ ਸਈ ਦਸਮੀ ਕਬੇ ਵਾਚ ਬੇਨਤੀ ਚੌਪਈ ਅਮਰੀ ਕਰੋ ਹਾਂ ਦੇ ਰਚਾ ਪੂਰਨ ਹੋਈ ਚਿਤ ਕੀ ਇੱਛਾ ਤਵ ਚਰਨਨ ਮਰੈ ਹਮਾਰਾ ਆਪਣਾ ਜਾਨ ਕਰੋ ਬ੍ਰਿਧਪਾਰਾ ਅਮਰੀ ਦੋਟ ਸਵੇ ਤੁਮ ਕਾ ਵਾ ਆਪ ਹਾਂ ਦੇ ਮੇ ਬਚਾਓ ਸੁਖੀ ਬਸੈ ਮੂਰ ਪਰਵਾਰਾ ਸੇਵਕ ਸਿ ਸਵੇ ਕਰਤਾਰਾ ਮੋਰ ਚਾਨੇ ਕਰਦਾ ਕਰੀਐ ਸਭ ਵੈਰਨ ਕਉ ਆਸੰਗਰੀਐ ਪੂਰਨ ਹੋਈ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਚਾਟ ਕੋਈ ਅਵਨਤ ਆਉ ਜੋ ਵਰ ਚਾਹੂੰ ਸੋ ਤੁਮ ਤੇ ਪਾਉ ਸੇਵਿਕ ਸਿਕਾ ਮਾਰੀ ਤਾਰੀ ਚਨ ਚਨ ਸਤਰਾ ਮਾਰੀ ਮਾਰੀ ਆਵਾਹ ਦੇ ਮੁਜੇ ਵਰੀਐ ਮਰਨ ਕਾਲ ਕਾ ਦਰਾਜਨ ਵਰੀਐ ਓ ਜੋ ਇਸ ਦਾ ਮਾਰੇ ਪਛਾ ਸ੍ਰੀ ਆਤੋ ਜੋ ਕਰਿਓ ਰੱਛਾ ਰਾਖ ਲਿਓ ਮੋਹਿ ਰਖ ਨਾਰੀ ਸਾਹਿਬ ਸੰਤ ਸਹਾਈ ਪਿਆਰੇ ਦੀਨਵੰਦ ਦੋਸਤਨ ਕੇ ਹੰਤਾ ਤੁਮ ਹੋ ਪੁਰੀ ਚਤ ਦਜ ਕੰਧ ਕਾਲ ਪਾਈ ਬ੍ਰਹਮਾ ਉਤਰਾ ਕਾਲ ਪਾਈ ਸ਼ਿਵ ਜੂ ਉਤਰਾ ਕਾਲ ਪਾਹੀ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਹੋ ਮੇਦ ਰਾਜ ਬ੍ਰਹਮਾ ਜੂਤੀ ਹੋ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਹਜਤ ਬਨਾਇਓ ਦੀਦੰਜ ਜਸਨੁ ਪਜਾਇਓ ਆਦ ਅੰਤ ਹੀ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਹੀ ਕੋ ਅਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਗਉਸਾ ਗਉਸਕਦੀਓ ਸਤਰਨ ਕੋ ਪਲ ਮੋਹ ਵਦ ਕੀਓ ਘਾਟ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਇਟਿਤੇ ਕੁੰਚਰ ਅਸਤੁੱਲਾ ਸਭ ਪਰ ਕਿਰਪਾ ਨਰੇਸ਼ਟ ਕਰ ਹੁਲਾ ਸੰਤਨ ਦੁਖ ਪਾਈ ਤੇ ਦੁਖੀ ਸੁਖ ਪਾਈ ਸਾਧਨ ਕੇ ਸੁਖੀ ਏਕ ਏਕੀ ਪੀਰ ਪਰਸਰਨਾ ਘਟ ਘਟ ਕੇ ਪਟ ਪਟ ਕੀ ਜਾਨੈ ਯ ਆਬੁਧ ਕਰ ਕਰਾ ਕਰਤਾਰ ਪਰਜਾ ਤਰਤਵ ਦੇ ਅਪਾਰ ਜਬ ਆਕਰ ਕਰਤ ਹੂੰ ਕਹੂੰ ਤੁਮ ਮੈਂ ਮਿਲਤ ਦੇ ਹੀ ਤਰ ਜਾਵੂੰ ਜੀਤੇ ਵਦਨ ਸ੍ਰੇਸ਼ਟ ਸਵਧਾਰ ਆਪ ਆਪਣੀ ਬੂਝੋ ਚਾਰ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਵਰਾਲ ਨਿਰੰਕਾਰ ਨਿਵਕਾਰ ਨਿਰਲਮ ਆਦ ਅਨਿਲ ਅਨਾਦ ਸੰਭ ਤਾਕਾ ਮੂੜ ਚਾਰਤ ਵੇਦਾ ਜਾਂ ਕੋ ਪੀਵ ਨ ਪਾਉਤ ਵੇਦਾ ਤਾਂ ਕੋ ਕਰ ਪਾਹ ਨਨਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਾ ਦੇਵ ਕੋ ਕਹਿਤ ਸਦਾ ਸਿ ਨਰੰਕਾਰ ਕਾ ਚਿੰਤਨੇ ਪਿਵ ਆਪ ਆਪਣੀ ਬਧੈ ਜੀਤੀ ਵਰਨਤ ਪਹਿਨ ਪਹਿਨ ਤੋਏ ਤੀ ਤੁਮਰਾ ਲਖਨ ਨ ਜਾਏ ਬਸਾਰ ਕੇ ਵਿਦ ਸਜਾ ਪ੍ਰਥਮ ਸੰਸਾਰ ਏ ਕੈ ਰੂਪ ਅਨੂਸ ਰੂਪਾ ਰੰਗ ਵਯੋ ਰਾਵ ਕਹੀਂ ਬੂਪਾ ਅੰਡ ਜੀਰ ਸੇ ਤਜਕੀਨੀ ਉਤਪਜ ਖਾਨ ਬਹੋਰ ਰਚਦੀਨੀ ਕਉ ਫੂਲ ਰਾਜਾ ਅੰਬੇ ਬੈਠਾ ਕੰਸ ਜਿੰਦ ਬਹਉ ਸੰਕਰਿਆ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਜੰਮਬ ਆਦ ਜਗਾਦ ਸਰੂ ਸੇ ਅੰਬਾਵ ਅਵ ਰੱਛਾ ਮੇਰੀ ਤਮ ਕਰੋ ਸਿਖ ਅਵਾਰ ਅਸਿਖ ਸੰਗਾਰ ਦੋਸਟ ਜਿਥੇ ਟੋਟਵਾ ਤਤ ਪਤ ਸਕਲ ਮਲੇਸ਼ ਕਰੋ ਰਣਗਾਤਾ ਜੇ ਹਾਂ ਤੋ ਤਸੰਨੀ ਪਾਰ ਤਿੰਨ ਕੇ ਦੋਸਟ ਦੁਖ ਤਵ ਮਾਰ ਕੋਰਖ ਜਵਨ ਪਗ ਪ੍ਰੀਤੀ ਹਾਰ ਤਿੰਨ ਕੇ ਤੁਮ ਸੰਕਟ ਸਵਟਾਰ ਜੋ ਕਾਲ ਕੋ ਇਕ ਬਾਰ ਤੇ ਆਏ ਹੈ ਤਾਂ ਕਿ ਕਾਲ ਨਿਕਟਨੇ ਰਚਾ ਹੋਈ ਤਾਂ ਸਭ ਕਾਲ ਦੁਸ਼ਟ ਅਰੇਸਟ ਤਰਨ ਤਤ ਕਾਲਾ ਕਿਰਪਾ ਅਨਰੇਸ਼ਤ ਤਨ ਜੈ ਨਰੋ ਤਾਂ ਕਿ ਤਾਪ ਤਨ ਕਮੈ ਰੋ ਅਰਿਧ ਸਿੱਧ ਕਰਮੋ ਸਭ ਹੋਈ ਦੁਸ਼ਟ ਸਭ ਸਵੈ ਸਕੇ ਨ ਕੋਈ ਏਕ ਬਾਰ ਜਿਨ ਤੁਮੈ ਸੰਭਾਰ ਕਾਲ ਫਾਸ ਤੀ ਤਾ ਹਿਉ ਵਾਰਾ ਜਿਨਰ ਨਾਮ ਤੇ ਹਾਰੋ ਕਹਾ ਦਰਦੁ ਦੁਸ਼ਟ ਦੋਖ ਤੇਰਾ ਖਾੜਗ ਕੇਤਮੈ ਸਰਨ ਤਿਆਰੀ ਆਪ ਹਾਥ ਦੇ ਲਿਓ ਓਵਾਰੀ ਸਰਵ ਟੌਰ ਮੋਹ ਸਾਈ ਦੋਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ